ਆਇਆ ਆਇਆ ਨੰਗਿਆ ਘਰੀਆਂ ਆਇਆ।
ਥੋਲਾ ਪਵਾਉਣਾ ਸੀ।
ਕੀ ਹੋ ਗਿਆ?
ਥੋਲਾ ਪਵਾਉਣਾ ਸੀ।
ਕੀ ਹੋ ਗਿਆ?
ਕਨੇਡੂ ਦਾ।
ਭਾਈ ਆ ਚੱਪਲਾਂ ਲਾ ਦੇ ਬਸ। ਕਿੰਨੇ ਕੁ ਦਿਨ ਹੋ ਗਏ?
2 ਦਿਨ ਹੋ ਗਏ।
ਅੱਛਾ। ਚੱਲ ਓਏ, ਆਇਆ ਕਰੀ ਆ ਨੂਣ ਲੈ ਪਾਣੀ ਚ ਤੇਰਦੀ, ਠੀਕ ਆ?
ਉਹ ਤਾਂ ਠੀਕ ਆ, ਤੂੰ ਟਰੂ ਟਰੂ ਜਿਹਾ ਕੀ ਕਰਦਾ ਸੀ?
ਓਏ ਤਾਂ ਡੱਡੂ ਦੀ ਭਾਸ਼ਾ, ਇਹ ਨਹੀਂ ਤੈਨੂੰ ਸਮਝ ਆਉਣੀ।
ਇੱਕ ਮਿੰਟ, ਫੋਨ ਆ ਗਿਆ। ਹੈਲੋ, ਹਾਂਜੀ ਦੱਸੋ। ਹਾਂ ਜੀ, ਹੋਈ ਸੀ ਮੇਰੀ ਗੱਲ ਕੁੜੀ ਵਾਲੇ ਨਾਲ। ਹਾਂ, ਉਹ ਕਹਿੰਦੇ ਵੀ ਦੇਣ ਲੈਣ ਦਾ ਨਹੀਂ ਹੋਣਾ ਤੋਂ। ਹਾਂ, ਬਸ ਬਾਕੀ ਗੱਲ ਹੋ ਗਈ, ਉਹ ਕੱਲ੍ਹ ਨੂੰ ਆਉਣਗੇ।
ਉੱਥੇ ਹੀ ਰਿਹਾ, ਮੇਰੇ ਮੁੰਡੇ ਨੂੰ ਵੀ ਕਰਾ ਯਾਰ ਸਾਫ।
ਯਾਰ ਨੰਦ, ਗੁੱਸਾ ਤਾਂ ਨਾ ਕਰੀ।
ਹਾਂ।
ਮੈਂ ਸੁਣਿਆ ਤੇਰਾ ਮੁੰਡਾ ਨਸ਼ੇ ਕਰਦਾ।
ਉਹ ਨਹੀਂ, ਉਹ ਤਾਂ ਊਂ ਹੀ ਪਿੰਡ ਦੇ ਕਹੀ ਜਾਂਦਾ ਲੋਕ, ਲੋਕਾਂ ਦਾ ਕੀ ਹੁੰਦਾ, ਲੋਕ ਤਾਂ ਬਾਹਲਾ ਕੁਛ ਕਹਿੰਦੇ ਹੁੰਦੇ ਆ।
ਯਾਰ ਤੂੰ ਮੁੰਡੇ ਦੀ ਸਿਹਤ ਤੇ ਅੱਖਾਂ ਤਾਂ ਦੇਖ।
ਉਹ ਖੇਤ ਹੁਣ ਖੇਤ ਕੰਮ ਵਾਲਾ ਕਰਦਾ ਬਾਈ, ਉਹ ਹੁਣ ਤੈਨੂੰ ਪਤਾ ਝੰਜੂੜਾ ਜਿਹਾ ਪਿਆ, ਉਹ ਤਾਂ ਆਪੇ ਲੋਟ ਹੋ ਜੂਗਾ।
ਚੱਲ ਠੀਕ ਆ ਫਿਰ, ਮੈਂ ਦੇਖ ਕੇ ਦੱਸੂ ਤੈਨੂੰ ਕੋਈ ਨਾ।
ਕੋਈ ਨਾ ਦੱਸੀ, ਠੀਕ ਆ ਫਿਰ?
ਕੋਈ ਨਾ, ਕੋਈ ਨਾ।
ਹਾਂ, ਦੱਸੀ।
ਪਾਪੇ, ਚਾਚਾ ਜੋਗਿੰਦਰ ਵੀ ਕਹਿੰਦਾ ਸੀ, ਲਾਂਭਾ ਦੇ ਕੇ ਗਿਆ ਸੀ।
ਕੀ ਕਹਿੰਦਾ ਸੀ?
ਐ ਕਹਿੰਦਾ ਸੀ ਆਪਣਾ ਹਾਸਾ ਨਸ਼ੇ ਕਰਦਾ, ਨਾਲੇ ਆ ਧੀਰਾ ਵੀ ਕਹਿ ਗਿਆ ਹੁਣ।
ਉਹ ਲੋਕ ਤਾਂ ਬਾਹਲਾ ਕੁਛ ਹੁੰਦਾ, ਲੋਕਾਂ ਦੀ ਨਹੀਂ ਸੁਣੀ ਹੁੰਦੀ ਹੁੰਦੀ, ਠੀਕ ਆ ਨਾ?
ਮਾੜਾ ਜਿਹਾ ਧਿਆਨ ਦਿਓ ਹਾਸੇ ਵੱਲ।
ਕੋਈ ਨਾ ਯਾਰ।
ਬਾਹਲੇ ਵਾਰੀ ਕਿਹਾ।
ਬਾਹਲੇ ਵਾਰੀ ਕਿਉਂ ਕਿਹਾ ਯਾਰ? ਉਹ ਤਾਂ ਤੈਨੂੰ ਪਤਾ ਨਹੀਂ ਕੰਮ ਕਰਦਾ, ਤੂੰ ਐਵੇਂ ਨਾ ਮੁੰਡੇ ਨੂੰ ਤੂੰ ਫਿਰ ਆਪਣਾ ਉਹ ਕਰਿਆ ਕਰ, ਤੂੰ ਆਪਦਾ ਪੜ੍ਹ ਲਿਖਣ ਦਾ ਪੜ੍ਹ ਦੀ ਪੜ੍ਹਾਈ ਵੱਲ ਧਿਆਨ ਦੇ, ਠੀਕ ਆ ਨਾ?
अगर आपकी बात खत्म हो गई हो, मैं अपनी बात बताऊं।
ਬੋਲ, ਕੀ ਕਹਿਣਾ?
वो अपना हनीसा नहीं है, हनीसा?
ਹਾਂ।
वो वहां पर नशे कर रहा है।
ਤੈਨੂੰ ਕਿਹਨੇ ਕਹਤਾ?
वहां मैंने आंखों से देखा है।
ਇਹਦੀ ਭਈਏ ਦੀ ਵੀ ਕਸਰ ਰਹਿ ਗਈ ਸੀ। ਚਲੋ ਆ ਜਾਓ ਫਿਰ, ਉੱਠ ਖੜੋ, ਦੇਖ ਲਓ ਹੁਣ।
ਦੇਖਦੇ ਆ। ਫੜ।
ਕਿਉਂ ਓਏ, ਆਹ ਟਿੱਗਾ ਸੁੱਗਾ ਜਿਹੀਆਂ ਲੋਕ ਕਹਿ ਦਿੰਦੇ ਆ ਮਾੜੀ ਹੁੰਦੀ ਆ, ਤਾਂ ਮਾੜੀ ਕਹਿੰਦੇ ਆ ਇਹਨੂੰ।
ਕਹਿੰਦਾ ਤੈਨੂੰ ਇਹ ਤਾਂ ਚੰਗੀ ਐ।
ਇਹਦਾ ਯਾਰ ਚਲੋ ਠੀਕ ਆ ਫਿਰ, ਹਾਂ, ਚੰਗੀ ਹੋਊ।
ਲੈ ਓਏ ਹੰਸ, ਟੀਕਾ ਲਾ ਓਏ।
ਉਹ ਨਹੀਂ ਓਏ, ਟੀਕਾ ਟੂਕਾ ਨਹੀਂ ਆਪਾਂ ਲਾਉਂਦੇ, ਆਪਾਂ ਨਹੀਂ ਇਹਦਾ ਕੰਮ ਕਰਦੇ। ਨਾ ਨਾ।
ਨਹੀਂ, ਕੁਛ ਨਹੀਂ ਹੁੰਦਾ ਯਾਰ।
ਉਹ ਨਹੀਂ, ਇਹ ਤਾਂ ਮਰ ਜਾਂਦਾ ਬੰਦਾ ਇਹਦੇ ਨਾਲ ਤਾਂ, ਇਹ ਨਹੀਂ ਆਪਾਂ ਲਾਉਂਦੇ।
ਨਹੀਂ ਕੁਛ ਹੁੰਦਾ ਯਾਰ।
ਨਹੀਂ ਬਈ, ਨਾ ਤੋਤੀ ਇਹ ਨਹੀਂ।
ਉਹ ਚੰਗਾ ਯਾਰ ਗੀੜੂ, ਤੂੰ ਲਾ ਯਾਰ।
ਉਹ ਕੁਛ ਹੁੰਦਾ ਤਾਂ ਨਹੀਂ?
ਉਹ ਨਹੀਂ, ਕੁਛ ਨਹੀਂ ਹੁੰਦਾ ਯਾਰ, ਝੂਟੇ ਆਉਣਗੇ।
ਉਹ ਤੂੰ ਰਹਿਣ ਦੇ, ਤੂੰ ਰਹਿਣ ਦੇ, ਮੰਨ ਲਿਆ ਕਰ ਗੱਲ, ਤੂੰ ਰਹਿਣ ਦੇ।
ਉਹ ਲਾ ਲੈਣ ਦੇ, ਤੂੰ ਤਾਂ ਨਹੀਂ ਲਾਉਣਾ, ਲੈ ਲੈਣ ਦੇ ਨੂੰ ਝੂਟੇ ਯਾਰ।
ਉਹ ਨਹੀਂ ਓਏ।
ਉਹ ਲਾ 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 ਲਾ।
ਰਹਿਣ ਦੇ।
ਲਿਆ ਯਾਰ।
ਲੈ ਯਾਰ।
ਲਿਆ।
ਓਏ, ਆਹ ਕੀ ਹੋ ਗਿਆ ਨੂੰ ਓਏ? ਓਏ ਉੱਠ ਖੜ।
ਉਹਦਾ ਕਰਤਾ ਕੰਮ ਤਾਂ ਉਹੀ ਓਏ। ਉਹਦਾ ਮਰ ਗਿਆ ਓਏ ਮੈਨੂੰ ਲੱਗਦਾ। ਉਹਦਾ ਇਹਦਾ ਸਾਹ ਸੂਹ ਦੇਖ ਤੂੰ ਉਹਦਾ। ਉਹਦਾ ਫਿਰ ਉਹਦਾ ਹੋ ਗਿਆ ਇਹਦਾ ਤਾਂ ਕੰਮ। ਉਹ ਹੋਰ ਆ ਜਾ।
ਓਏ ਹਾਂਸੇ, ਕਿੱਥੇ ਜਾਣਾ?
ਫੜ ਓਏ। ਉਹ ਸੱਪ ਹੈ, ਉਧਰ ਨਾ ਜਾਇਓ ਤੁਸੀਂ।
ਆ ਸੱਪਾ ਸਾਡੇ ਨਾਲ ਚੱਲ ਤੂੰ ਇੱਧਰ।
ਸੱਪ ਮੈਂ ਦੇਖਦਾ ਕਿਹੜਾ ਸੱਪ ਆ, ਖੜ ਜਾ। ਇਹਨੂੰ ਕੀ ਹੋ ਗਿਆ ਓਏ?
ਇਹਨੂੰ ਕੀ ਹੋਇਆ?
ਉਹਦਾ ਸੱਪ ਸੱਪ ਲੜ ਗਿਆ ਹੋਊ ਇਹਦੇ ਇਹਦਾ।
ਸੱਪ।
ਸੱਪ ਕਿਉਂ ਲੜ ਗਿਆ? ਟੀਕਾ ਤਾਂ ਨਾਲ ਪਿਆ ਉਹਦੇ।
ਉਹਦਾ ਫਿਰ ਇਹਨੇ ਲਾ ਲਿਆ ਹੋਊ ਯਾਰ ਉਹ ਟੀਕਾ।
ਲਾ ਕਿਉਂ ਲਿਆ ਹੂ? ਕਿਹਨੇ ਲਵਾਇਆ ਇਹਨੂੰ ਟੀਕਾ?
ਸਾਨੂੰ ਨਹੀਂ ਬਾਈ ਪਤਾ ਇਹਦਾ ਆਪਾਂ ਨੂੰ।
ਸੋਨੂੰ ਕਿਉਂ ਨਹੀਂ ਪਤਾ? ਨਾਲ ਕੌਣ ਸੀ ਇਹਦੇ?
ਓਏ ਸਾਹ ਤਾਂ ਇਹਦਾ ਆਉਂਦਾ ਨਹੀਂ ਓਏ, ਕੀ ਕਰਤਾ ਓਏ ਇਹਨੂੰ?
ਉਹ ਹੋ ਗਿਆ ਹੋਊਗਾ ਥੋੜਾ ਜਿਹਾ ਫਿਰ ਪਤਾ ਨਹੀਂ।
ਇਹ ਕਿੰਨਾ ਦਾ ਮੁੰਡਾ?
ਇਹਦਾ ਜਿਹੜਾ ਬੁੱਤ ਜਿਹਾ ਨਹੀਂ ਲੱਗਿਆ ਹੋਇਆ ਆਪਣੇ ਇੱਥੇ।
ਇਹ ਜੱਗੇ ਫੌਜੀ ਦਾ ਮੁੰਡਾ,
ਹਾਂ ਹਾਂ, ਉਹੀ ਆ।
ਕਿੰਨਾ ਦਾ?
ਜਿਹੜਾ ਬਾਰਡਰ ਤੇ ਸ਼ਹੀਦ ਹੋਇਆ ਸੀ ਪਾਪੇ।
ਓਏ ਹੋਰ।
ਉਹ ਫੌਜੀ ਕਾ?
ਹਾਂ।
ਆਹ ਦੇਖ ਲਓ, ਉਹ ਫੌਜ ਚ ਸ਼ਹੀਦ ਹੋ ਗਏ, ਇੱਥੇ ਮਰਦੇ ਆ।
ਇਹਦਾ
ਖੱਟ ਕੇ ਦਿੰਦੇ ਆ ਨੇਕੀ ਹੈ ਆਪਾਂ ਨੂੰ।
ਹਲੇ ਵੀ ਇਹਨਾਂ ਨੂੰ ਸੈਂਟਰ 'ਚ ਛੱਡ ਦੋ।
ਇਹਦਾ ਪਤਾ ਨਹੀਂ।
ਖੱਟਣੀ ਪਊ।
ਆ ਜਾਓ,
ਉਹ ਨਾ ਯਾਰ, ਉਹ ਤਾਂ ਕੁੱਟਦੇ ਆ ਸੈਂਟਰ
ਇਹ ਦਿੰਦੇ ਨੇਕੀ ਖੱਟ ਕੇ ਆਪਾਂ ਨੂੰ।
ਆ ਜਾਓ, ਲੈ ਕੇ ਚੱਲੋ ਇਹਨਾਂ ਨੂੰ।
ਵਾਲੇ ਤਾਂ। ਇਹਦਾ ਕੁੱਟਦੇ ਆ ਉਹਦਾ ਬਈ ਨਾ ਕੁੱਟਦੇ ਆ।
ਕੋਰੀਓਗਰਾਫੀ ਤੋਂ ਬਾਅਦ ਹਰਿਆਣਵੀ ਡਾਂਸ।